ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸੁਭਾਸ਼ ਕਵਾਤਰਾ ਵੱਲੋਂ ਐਸਐਚਓ ਅਮਨਦੀਪ ਨਾਹਰ ਦਾ ਫਗਵਾੜਾ ਦੇ ਥਾਣਾ ਸਦਰ ਵਿੱਚ ਬਤੌਰ ਐਸਐਚਓ ਦਾ ਚਾਰਜ ਸੰਭਾਲਣ ਤੇ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਸਵਾਗਤ ਕੀਤਾ ਅਤੇ ਕੀ ਕਿਹਾ ਐਸਐਚਓ ਅਮਨਦੀਪ ਨਾਹਰ ਬਾਰੇ, ਤੁਸੀਂ ਆਪ ਹੀ ਸੁਣ ਲਵੋ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਬੜਾ ਖੁਸ਼ੀ ਦਾ ਮੌਕਾ ਆ ਕਿ ਸਾਡੇ ਫਗਵਾੜੇ ਤੋਂ ਸੇਵਾਵਾਂ ਨਿਭਾ ਚੁੱਕੇ ਸਾਡੇ ਸਿਟੀ ਤੋਂ ਐਸਐਚਓ ਅਮਨਦੀਪ ਨਾਹਰ ਜੀ, ਜੋ ਕਿ ਇੱਥੋਂ ਚੇਂਜ ਹੋ ਕੇ ਉੱਥੇ ਬਦਲੀ ਹੋ ਗਈ ਸੀ, ਬੁੱਲੋਵਾਲ ਚਲ ਗਏ ਸੀ। ਫਿਰ ਇਹਨਾਂ ਨੂੰ ਸੀਐਮ ਰਕਸ਼ਕ ਪਦਕ ਦੇ ਨਾਲ ਨਵਾਜਿਆ ਗਿਆ। ਫਿਰ ਅਸੀਂ ਉੱਥੇ ਜਾ ਕੇ ਵੀ ਇਹਨਾਂ ਦਾ ਸਨਮਾਨ ਕੀਤਾ, ਬੜਾ ਮਨ ਖੁਸ਼ ਹੋਇਆ, ਆਪਣੀ ਸਰਕਾਰ ਤੇ ਵੀ ਹੋਇਆ ਕਿ ਜਿਹੜੇ ਵਧੀਆ ਕੰਮ ਕਰਦੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਨਮਾਨ ਕਰਦੇ ਆ, ਉਹਨਾਂ ਨੂੰ ਇੱਜ਼ਤ ਮਾਨ ਬਖਸ਼ਦੇ ਆ। ਤੇ ਅੱਜ ਹੋਰ ਖੁਸ਼ੀ 'ਚ ਵਾਧਾ ਹੋ ਗਿਆ ਸਾਡੇ ਕਿ ਸਾਡੇ ਫਿਰ ਫਗਵਾੜੇ ਦੀ ਸੇਵਾਵਾਂ ਨਿਭਾਉਣ ਲਈ ਸਾਡੇ ਅਮਨਦੀਪ ਨਾਹਰ ਜੀ ਐਸਐਚਓ ਸਾਹਿਬ ਸਦਰ ਦੇ ਵਿੱਚ ਡਿਊਟੀ ਨਿਭਾ ਰਹੇ ਨੇ। ਹੁਣ ਕੱਲ੍ਹ ਆਪਣਾ ਸੰਭਾਲ ਲਿਆ ਚਾਰਜ, ਤੇ ਅਸੀਂ ਵੀ ਇਹਨਾਂ ਤੋਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਅੱਗੇ ਇਹਨਾਂ ਨੇ ਡਿਊਟੀ ਨਿਭਾਈ ਆ, ਉਸ ਤੋਂ ਵਧੀਆ ਸੇਵਾਵਾਂ ਦੇਣਗੇ। ਔਰ ਇਹ ਜਿੱਥੇ ਜਾਂਦੇ ਆ, ਐਸਐਚਓ ਜਾਂ ਪੁਲਿਸ ਹੋਣ ਤੋਂ ਜ਼ਿਆਦਾ ਇਹ ਸਭ ਤੋਂ ਪਹਿਲਾਂ ਭਰਾਵਾਂ ਵਾਂਗ ਆਪਣਾ ਨਾਤਾ ਬਣਾਉਂਦੇ ਆ, ਕਿ ਲੈ ਵੀ ਭਰਾਵਾਂ ਤਰ੍ਹਾਂ ਦੇ ਹਰ ਇੱਕ ਦੇ ਨਾਲ ਉਹਨਾਂ ਨੂੰ ਕਰਦੇ ਆ, ਆਪਣੇ ਹਲਕੇ ਨੂੰ ਦੇਖਦੇ ਆ। ਔਰ ਇਹਨਾਂ ਦਾ ਇੱਕੋ ਹੀ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਕੋਈ ਨਸ਼ਾ ਤਸਕਰ, ਕੋਈ ਸੱਟੇਬਾਜ਼, ਕੋਈ ਨਹੀਂ ਰਹਿਣ ਦੇਣਾ, ਸ਼ਾਂਤੀ ਬਣਾਏ ਰੱਖੋ, ਨਹੀਂ ਤੇ ਇਹ ਇਲਾਕਾ ਛੱਡ ਕੇ ਦੂਜੀ ਜਗ੍ਹਾ ਚੱਲ ਜਾਓ। ਇਹੀ ਇਹਨੇ ਦਬੰਗ ਐਸਐਚਓ ਦੇ ਨਾਂ ਤੇ ਇਸੇ ਕਰਕੇ ਜਾਣੇ ਜਾਂਦੇ।